ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਤੁਹਾਨੂੰ ਵੀਰੇ ਪਹਿਲਾਂ ਦੱਸਿਆ ਸੀ ਨਾ ਸੁੰਡੀ ਤੋਂ ਸਪਰੇਅ, ਤੇ ਆਪਣੇ ਥੋੜ੍ਹੀ ਕਰਨ ਰਹਿ ਗਈ ਸੀਗੀ ਤੇ ਵਿੱਚ ਥੋੜ੍ਹਾ ਮੌਸਮ ਖਰਾਬ ਹੋ ਗਿਆ ਸੀਗਾ। ਤੇ ਜਿਹੜੇ ਵਾਹਣ ਤੇ ਆਪਾਂ ਵੀਰੇ ਕਰੀ ਆ, ਆਪਾਂ ਨੂੰ ਰਿਜ਼ਲਟ ਉਹਦਾ ਬਹੁਤ ਸੋਹਣਾ ਮਿਲਿਆ ਦੇਖਣ ਨੂੰ, ਹਨਾ। ਦਵਾਈ ਕਿਹੜੀ ਸੀ ਇਹ? ਲਾਰਾ ਨੌ ਸੌ ਨੌ ਆ, ਜਿਹੜੀ ਆਪਣੀ ਪੰਜ ਸੌ ਪੰਜ ਆਉਂਦੀ ਨੇ, ਨੌ ਸੌ ਨੌ ਦੇ ਨਾਂ ਤੇ ਆ। ਤੇ ਸਾਲਟ ਆਪਾਂ ਤੁਹਾਨੂੰ ਇਹਦਾ ਦੱਸੀ ਸੀ ਪਹਿਲਾਂ, ਹਨਾ, ਕਲੋਰੋਫਿਕ ਤੇ ਮੈਥਰਿਨ। ਤੇ ਇਹ ਤੁਰਤ ਅਟੈਕ ਕਰਦੀ ਆ। ਵਿੱਚ ਪਾਈ ਸੀ ਆਪਾਂ ਵੀਰੇ ਕੋਰਾਜਨ, ਹਨਾ, ਠੀਕ ਆ, ਐਫ ਐਸ ਕੰਪਨੀ ਦੀ ਇਹ। ਤੇ ਰਿਜ਼ਲਟ ਆਪਾਂ ਨੂੰ ਵੀ ਬਹੁਤ ਸੋਹਣਾ ਮਿਲਿਆ। ਵਿੱਚ ਆਪਾਂ ਸਟਿੱਕਰ ਪਾਇਆ ਸੀਗਾ ਕ੍ਰਿਸਟਲ ਕੰਪਨੀ ਦਾ। ਇਹ ਕਹਿੰਦੇ ਵੀ ਦੋ ਘੰਟੇ ਹੋ ਜਾਣ ਤਾਂ ਵੀ ਜੇ ਮੀਂਹ ਮੂੰਹ ਪੈਂਦਾ ਤਾਂ ਨੁਕਸ ਸਪਰੇਅ ਅਸਰ ਕਰ ਜਾਂਦੀ ਆ, ਹਨਾ। ਤੇ ਦੋਨਾਂ ਤਿੰਨਾਂ ਦਾ ਵੀਰੇ ਕੰਬੀਨੇਸ਼ਨ ਬਹੁਤ ਵਧੀਆ ਸੀਗਾ। ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲਿਆ। ਤੁਰਤ ਸੁੰਡੀ ਮਰੀ, ਲੌਂਗ ਰਿਜ਼ਲਟ ਆ। ਤੇ ਆਪਾਂ ਜਿਹੜਾ ਵਾਹਣ ਆਪਣਾ ਰਹਿੰਦਾ ਸੀਗਾ, ਉਹਦੇ ਵਿੱਚ ਆਪਾਂ ਦੇਖੋ ਦਵਾਈ ਲਈ ਘੋਲ, ਹੁਣ ਉਹਦੇ ਤੇ ਕਰੀ ਜਾਂਦੇ, ਮੋਟਰ ਚੱਲੀ ਜਾਂਦੀ ਆ। ਤੇ ਉਦੋਂ ਬਾਅਦ ਹੋ ਸਕੇ ਤਾਂ ਦੇਖੋ ਹੁਣ ਇੱਕ ਸਪਰੇਅ ਦੀ ਹੋਰ ਲੋੜ ਪੈ ਸਕਦੀ ਆ, ਉਹ ਵੀ ਉਹਨਾਂ ਨੂੰ ਜਿਹਨੇ ਮੂੰਗੀ ਲੰਮੀ ਲੈ ਕੇ ਜਾਣੀ ਹੈ, ਹਨਾ। ਜਿਹਨੇ ਪੱਚੀ ਛੱਬੀ ਤਰੀਕ 'ਚ ਵੱਢਣੀ ਆ ਵੀਰੇ, ਉਹਨਾਂ ਨੂੰ ਲੋੜ ਪੈ ਸਕਦੀ ਆ। ਜਿਹਨੇ ਦਸ ਬਾਰਾਂ ਨੂੰ ਵੱਢਣੀ, ਉਹਨਾਂ ਦਾ ਲੋੜ ਹੀ ਨਹੀਂ ਹੈਗੀ ਨਾ। ਤੇ ਬਾਕੀ ਸਾਰੇ ਜਣੇ ਰੱਖਿਓ ਖਿਆਲ ਵੀਰੇ, ਮੌਸਮ ਵੀ ਮੈਨੂੰ ਲੱਗਦਾ ਹੁਣ ਠੀਕ ਹੋ ਗਿਆ, ਧੁੱਪ ਕਰ ਰੱਖੇ ਸੂਰਜ ਦੇਵਤਾ। ਤੇ ਆਪਾਂ ਕਰਦੇ ਹਾਂ ਮਿੱਤਰੋ ਸਪਰੇਅ, ਤੇ ਫਿਰ ਤੁਹਾਨੂੰ ਅਗਲੀ ਜਾਣਕਾਰੀ। ਧੰਨਵਾਦ।